ਹੈ ਰਮਨ ਭਾਜੀ?
ਹਾਂਜੀ।
ਕਹਿੰਦੀ ਹਾਏ ਨੀ ਕਿਤੇ ਘਰੇ ਬੁਲਾ ਕੇ ਚਾਹ ਦਾ ਕੱਪ ਖਲਾ ਦੇ, ਨੀ ਕਿਤੇ ਘਰੇ ਬੁਲਾ ਕੇ ਭਾਜੀ, ਇਸ ਚਾਹ ਦੇ ਕੱਪ 'ਚ ਕੱਲੀ ਚਾਹ ਪੀਤੀ ਨਹੀਂ ਜਾਂਦੀ, ਇਹ ਆਟੇ ਦਾ ਕੱਪ ਆ, ਇਹ ਖਾਦਾ ਵੀ ਜਾਂਦਾ।
ਖਿਲਾ ਦੇ। ਅੱਛਾ।
ਦੇਖਣਾ ਤੁਸੀਂ ਆ
ਹਾਂਜੀ।
ਆਪਣਾ ਇਹ ਆਪਣੇ ਮਾਰਕੀਟ 'ਚ ਕਿਤੇ ਨਹੀਂ ਹੈਗਾ।
ਜੀ ਜੀ।
ਆਪਣੇ ਮਾਰਕੀਟ ਛੱਡੋ, ਬੰਗਿਆ ਵੀ ਨਹੀਂ ਹੈਗਾ, ਰਾਹੋਂ ਵੀ ਨਹੀਂ ਹੈਗਾ, ਬਲਾਚੌਰ ਵੀ ਨਹੀਂ ਹੈਗਾ, ਜ਼ਿਲ੍ਹੇ 'ਚ ਹੈ ਨਹੀਂ ਆਪਣੇ।
ਜ਼ਿਲ੍ਹੇ 'ਚ ਹੀ ਹੈ ਨਹੀਂ ਆਪਣੇ ਕਿਤੇ ਹੀ, ਰੀਜਨ 'ਚ ਹੀ ਹੈ ਨਹੀਂ।
ਹਾਂਜੀ, ਤਾਂ ਅਸੀਂ ਸੋਚਿਆ ਕਿਉਂ ਨਾ ਆਪਾਂ ਕੁਛ ਅਲੱਗ ਜਿਹਾ ਕੰਸੈਪਟ ਲੈ ਕੇ ਆਈਏ ਮਾਰਕੀਟ, ਜੋ ਅਸੀਂ ਆਪਣੇ ਸ਼ਹਿਰ ਦੇ ਮੁੰਡਿਆਂ ਨੇ ਰਲ ਕੇ ਇੱਕ ਫਰੈਂਚਾਈਜ਼ ਤਿਆਰ ਕੀਤੀ ਹੈ ਚਾਏ ਟਵਿਸਟ।
ਜੀ ਜੀ। ਆ ਪਿੰਨੀ ਦੀ ਖਾਸੀਅਤ ਕੀ ਹੈ?
ਇਹ ਪਿੰਨੀ ਆਪਾਂ ਨਾ ਜਿੱਦਾਂ ਸਵੇਰੇ ਆਪਾਂ ਸਵੇਰੇ ਸਵੇਰੇ ਮੋਰਨਿੰਗ ਟਾਈਮ ਫਲੇਵਰ ਵਾਲੇ ਦੁੱਧ ਨਾਲ ਜੇ ਆਪਾਂ ਖਾਂਦੇ ਹਾਂ ਤਾਂ ਸਾਰਾ ਦਿਨ ਆਪਾਂ ਨੂੰ ਭੁੱਖ ਨਹੀਂ ਲੱਗੂਗੀ ਇੰਨੀ।
ਮਤਲਬ ਤੁਹਾਡੇ ਫਲੇਵਰ ਵਾਲੇ ਦੁੱਧ ਨਾਲ ਜੇ ਆ ਪਿੰਨੀ ਆਪਾਂ ਖਾਈਏ, ਇਹ ਪ੍ਰੋਟੀਨ ਪਿੰਨੀ ਆ, ਸਾਰਾ ਦਿਨ ਭੁੱਖ ਨਹੀਂ ਲੱਗਦੀ।
ਹਾਂਜੀ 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 ਬਿਲਕੁਲ। ਹਾਂਜੀ, ਡਰਾਈ ਫਰੂਟਸ ਫੁੱਲ ਲੋਡਡ।
ਡਰਾਈ ਫਰੂਟ ਫੁੱਲ ਹੈ ਤੇ ਬੰਦਾ ਸਾਰਾ ਦਿਨ ਰੌਕਟ ਵਾਂਗੂ ਭੱਜਿਆ ਫਿਰਦਾ।
ਹਾਂਜੀ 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 ਹੋਰ ਹਾਂਜੀ ਹਾਂਜੀ
ਸਹੀ ਹੈ?
ਐਕਟਿਵ ਰਹਿੰਦਾ ਹੈ ਕਾਜੂ।
ਐਕਟਿਵ ਰਣਵੀਰ ਸਿੰਘ ਅੰਗਰੋਂ ਰਿਵਿਊ ਦਿੰਦੇ ਆ ਜਿਹੜੇ ਪਰਿਵਾਰਕ ਜੀ ਚਾਹ ਪੀਣ ਆਉਂਦੇ ਆ।
ਹਾਂਜੀ। ਸਾਰੇ ਵਧੀਆ ਰਿਵਿਊ ਦੇ ਕੇ ਜਾਂਦੇ ਆ, ਰਿਵਿਊ ਵਧੀਆ ਦੇ ਕੇ ਜਾਂਦੇ ਆ, ਕਹਿੰਦੇ ਵੀ ਸਾਨੂੰ ਵਧੀਆ ਲੱਗਾ, ਨੈਕਸਟ ਟਾਈਮ ਫਿਰ ਅਸੀਂ ਵਿਜ਼ਿਟ ਕਰਾਂਗੇ।
ਬੈਸਟ ਵਿਸ਼ੇਸ ਦੇ ਕੇ ਜਾਂਦੇ ਆ ਸਾਨੂੰ।
ਹਾਂਜੀ, ਜਾਣੀ ਕਿ ਪਹਿਲਾਂ ਇਕੱਲੇ ਆਉਂਦੇ ਆ, ਫਿਰ ਬਾਅਦ 'ਚੋਂ ਫੈਮਲੀਜ਼ ਦੇ ਨਾਲ ਆਉਂਦੇ ਆ, ਫਰੈਂਡਸ ਨੂੰ ਲੈ ਕੇ ਆਉਂਦੇ ਆ।
ਅੱਛਾ ਜੀ। ਪਹਿਲਾਂ ਇੱਕ ਆਉਂਦੇ ਆ, ਫਿਰ ਚਾਰ ਨਾਲ ਲੈ ਕੇ ਆਉਂਦੇ ਆ।
ਹਾਂ ਹਾਂਜੀ ਹਾਂਜੀ, ਪਹਿਲਾਂ ਇੱਕ ਆਉਂਦੇ, ਫਿਰ ਚਾਰ ਨਾਲ ਲੈ ਕੇ।
ਇਕੱਲੇ ਆਉਂਗੇ, ਉਸ ਤੋਂ ਬਾਅਦ ਚਾਰ ਹੋਰ ਨਾਲ ਲੈ ਕੇ ਆਉਂਗੇ। ਕਹੋਗੇ ਕਿ ਯਾਰ ਜੇ ਸ਼ਾਮੀ ਬਹਿਣਾ, ਚਾਹ ਪੀਣ ਲਈ ਬਹਿਣਾ ਤਾਂ ਕਿੱਥੇ ਬਹਿਣਾ?
ਹਾਂਜੀ ਹਾਂਜੀ ਹਾਂਜੀ, ਚਾਏ ਟਵਿਸਟ।
ਚਾਏ ਟਵਿਸਟ ਵਾਲੇ।
ਚਾਏ ਟਵਿਸਟ। ਤੋਂ ਪਹਿਲਾਂ ਮੈਂ ਤੁਹਾਨੂੰ ਮਸ਼ਰੂਮ ਡੁਪਲੈਕਸ ਖਾ ਕੇ ਦੱਸਦਾ ਕਿਹੋ ਜਿਹੀ ਆ। ਕਰੰਚੀ ਵੀ ਹੈ ਤੇ ਨਾਲ ਦੀ ਨਾਲ ਜੂਸੀ ਵੀ ਹੈ। ਭਾਈ ਤੁਸੀਂ ਕੀ ਕਹੋਗੇ?
ਬਹੁਤ ਵਧੀਆ ਟੇਸਟ ਆ ਜੀ।
ਬਹੁਤ ਵਧੀਆ ਟੇਸਟ ਹੈ। ਇਹਦਾ ਬੇਸ ਖਾ ਕੇ ਪਤਾ ਲੱਗਦਾ ਹੈ ਕਿ ਤਾਜ਼ਾ ਹੈ ਔਰ ਖਾਣ ਤੋਂ ਮਹਿਸੂਸ ਹੁੰਦਾ, ਇਹਦੀ ਕੁਆਲਿਟੀ ਦਾ ਪਤਾ ਲੱਗਦਾ ਹੈ।
ਤਾਜ਼ਾ ਹੈ। ਹਾਂ, ਔਰ ਇੱਕ ਦੇਖੋ ਵੱਡੀ ਗੱਲ ਇਹ ਹੈ ਕਿ ਇਹਨਾਂ ਨੇ ਤੁਹਾਨੂੰ ਜੋ ਵੀ ਇੱਥੇ ਨਾਲ ਦੀ ਨਾਲ ਸਰਵ ਕੀਤਾ, ਜੋ ਵੀ ਉਹਦੇ ਨਾਲ ਟੌਪਿੰਗ ਕੀਤੀ ਹੈ, ਉਹ ਭਰ ਭਰ ਕੇ ਕੀਤੀ ਹੈ। ਆਲਿਵਸ ਵੀ ਹੈ, ਮਸ਼ਰੂਮ ਵੀ ਹੈ, ਪਨੀਰ ਵੀ ਹੈ, ਕਟੌਤੀ ਕੋਈ ਨਹੀਂ।
ਕਟੌਤੀ ਕੁਛ ਨਹੀਂ।
ਚਾਂਪ ਸਿਜ਼ਲਰ ਨੇ ਇੱਕ ਵਾਰ ਫਿਰ ਤੋਂ ਭੁੱਖ ਜਗਾ ਦਿੱਤੀ ਹੈ।
ਜਗਾਤੀ ਹੈ ਜੀ।
ਕਿਉਂ?
ਹਾਂਜੀ।
ਕਿਆ ਬਾਤ ਹੈ ਨਾ, ਅਲੱਗ ਹੀ ਨਜ਼ਾਰਾ।
ਬਿਲਕੁਲ ਅਲੱਗ ਜਿਹੀ ਚੀਜ਼ ਹੈ ਜੀ।
ਜੀ ਜੀ। ਔਰ ਇਹ ਵੀ ਬਹੁਤ ਜੂਸੀ ਲੱਗ ਰਿਹਾ, ਹਰਿਆ ਭਰਿਆ ਲੱਗ ਰਿਹਾ।
ਹਾਂਜੀ।
1499 ਰੁਪਏ ਦੇ ਕੇ ਆਪਣੇ ਤਿੰਨ ਖਾਸ ਯਾਰਾਂ ਦੇ ਨਾਲ ਇੱਥੇ ਆ ਕੇ ਬਰਥਡੇ ਪਾਰਟੀ ਸੈਲੀਬ੍ਰੇਟ ਕਰ ਸਕਦੇ ਹੋ ਜਾਂ ਜਿਹੜੀ ਮਰਜ਼ੀ ਪਾਰਟੀ ਸੈਲੀਬ੍ਰੇਟ ਕਰ ਸਕਦੇ ਹੋ। ਸਿਰਫ 1499 ਰੁਪਏ ਦੇਣੇ ਔਰ ਮੈਨਿਊ ਵਿੱਚ ਜੋ ਵੀ ਹੈ ਤੁਸੀਂ ਆਰਡਰ ਕਰ ਸਕਦੇ ਹੋ। ਸ਼ੇਕ ਵੀ ਕਰ ਸਕਦੇ ਹੋ, ਕਾਫੀ, ਈਚ ਐਂਡ ਐਵਰੀਥਿੰਗ ਸ਼ੋਰ ਹੈ ਨਾ?
ਹਾਂ, ਸ਼ੇਕ, ਡਰਿੰਕਸ, ਕਾਫੀ ਸਾਰੀਆਂ। ਹਾਂ, ਈਚ ਐਂਡ ਐਵਰੀਥਿੰਗ, ਬਿਲਕੁਲ ਬਿਲਕੁਲ ਜੀ।
ਲਓ ਜੀ ਭਾਜੀ ਸ਼ੋਰ ਹੈ, ਤੁਸੀਂ ਵੀ ਸ਼ੋਰ ਹੋ ਕੇ ਕਿੱਥੇ ਆਣਾ?
ਚਾਏ ਟਵਿਸਟ,
ਚਾਏ ਟਵਿਸਟ ਦੇ ਸਭ ਤੋਂ ਵੱਖਰਾ ਮਿਲੇਗਾ ਕਿੱਥੇ?
ਨਹਿਰੂ ਗੇਟ 'ਤੇ ਆਪਣੇ ਚਾਏ ਟਵਿਸਟ।
ਨਹਿਰੂ ਗੇਟ ਤੇ ਆਪਣੇ ਚਾਏ ਟਵਿਸਟ।
ਆਪਣੇ ਰੈਸਟੋਰੈਂਟ ਦੇ ਵਿੱਚ ਦੇਖੋ, ਵੀਰਵਾਰ ਦੇ ਦਿਨ ਜਿਹੜੀ ਹੈਗੀ ਆ buy two get one on chaap ਹੁੰਦੀ ਹੈ ਅਤੇ ਸ਼ੁੱਕਰਵਾਰ ਨੂੰ ਮੀਡੀਅਮ ਲਾਰਜ ਪੀਜ਼ੇ 'ਤੇ ਬਾਏ 1 ਗੈਟ 1 ਫ੍ਰੀ ਹੁੰਦਾ ਆ।
ਮੀਡੀਅਮ ਲਾਰਜ ਪੀਜ਼ੇ ਤੇ ਬਾਏ 1 ਗੈਟ 1 ਫ੍ਰੀ ਹੈ, ਪਰ ਮੀਡੀਅਮ ਤੇ ਲਾਰਜ ਤੇ।
ਪੀਜ਼ੇ 'ਤੇ ਗੈਟ 1 ਫ੍ਰੀ ਹੁੰਦਾ ਹੈ।
ਚਾਹ ਪੀਓਗੇ? ਚਾਹ ਪਿਲਾਈਏ, ਚਾਹ ਪੀਏ। ਬਈ ਚਾਹ ਬਣਦੀ ਜਾ ਰਹੀ ਹੈ ਸਾਡੀ ਜ਼ਿੰਦਗੀ ਦਾ ਵਿਲੱਖਣ ਪਾਰਟ ਦੋਸਤੋ। ਬਈ ਨਵੀਂ ਜਗ੍ਹਾ, ਨਵੀਂ ਮਹਿਕ, ਨਵਾਂ ਗਿਲਾਸ, ਨਵੇਂ ਸ਼ਹਿਰ ਦੇ ਮੁੰਡਿਆਂ ਨੇ ਕੀਤੀ ਹੈ ਨਵੀਂ ਸ਼ੁਰੂਆਤ ਦੋਸਤੋ। ਕਿ ਨਵੀਆਂ ਦੋਸਤੀਆਂ ਤੇ ਮੋਹਰ ਲੱਗਦੀ ਹੈ ਗੁਫ਼ਤਗੂ ਨਾਲ, ਨਾਲੇ ਦਿਲਾਂ ਤੇ ਵੱਜਦੀ ਹੈ ਝਾਤ ਦੋਸਤੋ। ਕੜਕ ਚਾਹ, ਕੜਕ ਪੱਤੀ, ਮਸਾਲੇ 36, ਖੜੀ ਗੱਡੀ ਵੀ ਹੋ ਜਾਵੇਗੀ Start ਦੋਸਤੋ। ਬਈ ਮੁੱਕਦੀ ਗੱਲ ਇਹ ਹੈ ਕਿ ਨਵੇਂ ਸ਼ਹਿਰ ਦੇ ਮੁੰਡਿਆਂ ਦੀ ਚਾਹ ਅਜਿਹੀ ਚਾਹ ਹੈ ਕਿ Dolly ਚਾਹ ਵਾਲੇ ਦੀ ਵੀ ਚਾਹ ਨੂੰ ਪਾਉਂਦੀ ਹੈ ਮਾਤ ਦੋਸਤੋ, ਪਾਉਂਦੀ ਹੈ ਮਾਤ ਦੋਸਤੋ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਚਾਹ ਦੇ ਕੱਪ ਤੋਂ ਅੰਦਾਜ਼ਾ ਲਾ ਲਿਆ ਹੋਣਾ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਬਈ ਸਾਡੀ ਜ਼ਿੰਦਗੀ ਵਿੱਚ ਚਾਹ ਦੀ ਬਹੁਤ ਅਹਿਮੀਅਤ ਹੈ। ਵੈਸੇ ਵੀ ਚਾਹ ਨੂੰ ਕਿਸੇ ਦੇ ਦਿਲ ਵਿੱਚ ਦਾਖਲ ਹੋਣ ਵਾਲਾ ਪ੍ਰਵੇਸ਼ ਦੁਆਰ ਕਿਹਾ ਜਾਂਦਾ ਹੈ। ਬਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕ ਚਰਚਾ ਹੀ ਕਰਦੇ ਰਹਿੰਦੇ ਆ, ਚਾਹ ਪੀਏ, ਚਾਹ ਪਿਲਾਈਏ, ਸ਼ਾਮੀ ਕਿਸੇ ਵਧੀਆ ਜਿਹੀ ਜਗ੍ਹਾ ਤੇ ਬਹਿ ਕੇ ਚਾਹ ਪੀਂਦੇ ਹਾਂ। ਚਾਹੇ ਖੁਸ਼ੀ ਗਮੀ ਦਾ ਪ੍ਰੋਗਰਾਮ ਹੋਵੇ, ਬੱਚਾ ਜੰਮੇ, ਬਰਥਡੇ ਪਾਰਟੀ ਹੋਵੇ, ਰੋਕਾ ਹੋਵੇ, ਜੇ ਮੰਮੀ ਨੇ ਚਾਏ ਪੇ ਬੁਲਾਇਆ ਹੋਵੇ, ਚਾਹ ਦੀ ਹਰ ਇੱਕ ਦੇ ਜੀਵਨ ਵਿੱਚ ਬਹੁਤ ਹੀ ਜ਼ਿਆਦਾ ਅਹਿਮੀਅਤ ਹੈ। ਸਾਥੀਓ, ਤੁਸੀਂ ਕਈ ਥਾਵਾਂ ਤੋਂ ਕਈ ਤਰ੍ਹਾਂ ਦੀ ਚਾਹ ਪੀਤੀ ਹੋਣੀ, ਲੇਕਿਨ ਜਿਸ ਅੱਜ ਖਾਸ ਜਗ੍ਹਾ ਤੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ, ਇੱਥੋਂ ਦੀ ਚਾਹ ਦੀ ਖੁਸ਼ਬੂ, ਇੱਥੋਂ ਦੀ ਚਾਹ ਦੀ ਪੱਤੀ ਅਜਿਹੀ ਹੈ ਕਿ ਇਸ ਚਾਹ ਦੀ ਹਰ ਇੱਕ ਚੁਸਕੀ ਤੁਹਾਡੀ ਦੂਰ ਕਰ ਦੇਵੇਗੀ ਸੁਸਤੀ। ਬਈ ਖੜੀਆਂ ਗੱਡੀਆਂ ਨੂੰ Start ਕਰ ਦਿੰਦੀ ਹੈ ਚਾਹ, ਸਲਮਾਨ ਖਾਨ ਵਾਲੀ ਕਿੱਕ ਲੱਗਦੀ ਹੈ ਚਾਹ ਪੀ ਕੇ। ਔਰ ਖਾਸ ਗੱਲ ਇਹ ਹੈ ਕਿ ਜਿਹੜਾ ਇੱਥੇ ਚਾਹ ਦਾ ਕੱਪ ਹੁੰਦਾ, ਮਤਲਬ ਤੁਸੀਂ ਮਸਾਲੇਦਾਰ ਚਾਹ ਤਾਂ ਮੰਗਾਉਂਦੇ ਹੋ, ਲੇਕਿਨ ਨਾਲ ਦੀ ਨਾਲ ਮਿੱਠਾ ਮਿੱਠਾ ਚਾਹ ਦਾ ਕੱਪ ਵੀ ਖਾ ਸਕਦੇ ਹੋ। ਕਿਵੇਂ ਖਾ ਕੇ ਦੱਸਾਂ? ਮਸਾਲੇਦਾਰ ਚਾਹ ਪੀਤੀ, ਆ ਲਓ ਚਾਹ ਦੇ ਕੱਪ ਦੀ ਬਾਈਟ। ਤੇ ਹੁਣ ਅੰਦਰ ਚੱਲ ਕੇ ਮਿੱਠੇ ਮਿੱਠੇ ਚਾਹ ਦੇ ਕੱਪ ਤੇ ਹੋਰ ਸਾਰੇ ਸਮਾਨ ਨੂੰ ਐਕਸਪਲੋਰ ਕਰਦੇ ਆ। ਮਿੱਠਾ ਮਿੱਠਾ ਚਾਹ ਦਾ ਕੱਪ, ਅੰਦਰ ਪਾਵਾਂਗੇ ਖੱਪ ਤੇ ਕੱਢਾਂਗੇ ਕੋਈ ਨਾ ਕੋਈ ਹੋਰ ਨਵਾਂ ਸੱਪ। ਤਾਂ ਉਹ ਅੰਦਰ ਚੱਲਦੇ ਹਾਂ। ਸਾਥੀਓ, ਇਸ ਸਮੇਂ ਅਸੀਂ ਰੇਲਵੇ ਰੋਡ ਤੇ ਚਾਏ ਟਵਿਸਟ ਕੈਫੇ ਵਾਲਿਆਂ ਦੇ ਮੌਜੂਦ ਹੈ ਔਰ ਇਹਨਾਂ ਨੇ ਸੱਚੀ ਇੱਕ ਨਵਾਂ ਟਵਿਸਟ ਪੇਸ਼ ਕੀਤਾ ਹੈ ਔਰ ਨਵਾਂਸ਼ਹਿਰ ਵਿੱਚ ਪਹਿਲੀ ਵਾਰ ਇਹਨਾਂ ਦੀ ਇਨੋਵੇਸ਼ਨ ਜਿਹੜੀ ਹੈ ਉਹ ਇਹ ਲੈ ਕੇ ਆਏ ਆ। ਹੁਣ ਤੁਸੀਂ ਚਾਹ ਦਾ ਕੱਪ ਕੱਲਾ ਚਾਹ ਦੇ ਕੱਪ ਦੇ ਥਰੂ ਚਾਹ ਪੀਣੀ ਨਹੀਂ ਹੈ, ਚਾਹ ਦੇ ਕੱਪ ਨੂੰ ਖਾ ਵੀ ਸਕਦੇ ਆ, ਬਾਈਟ ਵੀ ਲੈ ਸਕਦੇ ਆ। ਬੱਚੇ ਇਸ ਚੀਜ਼ ਨੂੰ ਬਹੁਤ ਇੰਟਰਸਟਿੰਗਲੀ ਦੇਖ ਰਹੇ ਆ। ਔਰ ਸਭ ਤੋਂ ਖਾਸ ਗੱਲ ਤੁਸੀਂ ਇੱਧਰ ਦੇਖੋ, ਇਹਨਾਂ ਕੋਲ ਜਿਹੜੇ ਚਾਹ ਦੇ ਫਲੇਵਰਸ ਨੇ, ਇੰਨੇ ਸਾਰੇ ਫਲੇਵਰਸ ਨੇ ਔਰ ਚਾਹ ਦੀ ਜਿਹੜੀ ਕੁਆਲਿਟੀ ਆ ਵੀ ਮੈਂ ਇੱਕ ਕੱਪ ਪੀਣ ਲੱਗਾ ਸੀ ਤਾਂ ਕੱਪ ਛੱਡਿਆ ਨਹੀਂ ਗਿਆ, ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤਿੰਨ ਕੱਪ ਪੀਤੇ। ਔਰ ਇਹਨਾਂ ਦੀ ਚਾਹ ਦੇ ਵਿੱਚ ਉਹ ਕਿੱਕ ਹੈ ਜਿਹੜੀ ਸਲਮਾਨ ਖਾਨ ਨੂੰ ਕਿੱਕ ਫਿਲਮ 'ਚ ਲੱਗਦੀ ਸੀ। ਤਾਂ ਪਹਿਲਾਂ ਆਪਾਂ ਆਪਣੇ ਵੀਰਾਂ ਦਾ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਗੱਲਬਾਤ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਵੀਰ।
ਧੰਨਵਾਦ।
ਅੱਛਾ, ਮੈਂ ਦੱਸ ਦਿੱਤਾ ਆਪਣੇ ਪਰਿਵਾਰਕ ਮੈਂਬਰਾਂ ਨੂੰ, ਆਹ ਜਿਹੜੀ ਇਨੋਵੇਸ਼ਨ ਤੁਸੀਂ ਨਵੀਂ ਕਾਢ ਲੈ ਕੇ ਆਏ ਹੋ, ਨਵੇਂ ਸ਼ਹਿਰ ਲਈ ਨਵੀਂ ਆ, ਇਹ ਆਈਡੀਆ ਕਿੱਥੋਂ ਆਇਆ, ਪ੍ਰੇਰਨਾ ਕਿੱਥੋਂ ਮਿਲੀ?
ਹਾਂਜੀ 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 ਹਾਂਜੀ। ਜਿਹੜਾ ਇਹ ਬਿਸਕੁਟ ਟਾਈਪ ਕੱਪ ਹੈ ਆਪਣਾ, ਇਹ ਆਪਣੇ ਮਾਰਕੀਟ 'ਚ ਕਿਤੇ ਨਹੀਂ ਹੈਗਾ।
ਜੀ ਜੀ।
ਆਪਣੇ ਮਾਰਕੀਟ ਛੱਡੋ, ਬੰਗਿਆ ਵੀ ਨਹੀਂ ਹੈਗਾ, ਰਾਹੋਂ ਵੀ ਨਹੀਂ ਹੈਗਾ, ਬਲਾਚੌਰ ਵੀ ਨਹੀਂ ਹੈਗਾ, ਜ਼ਿਲ੍ਹੇ 'ਚ ਹੈ ਨਹੀਂ ਆਪਣੇ।
ਜ਼ਿਲ੍ਹੇ 'ਚ ਹੀ ਹੈ ਨਹੀਂ ਆਪਣੇ ਕਿਤੇ ਹੀ, ਰੀਜਨ 'ਚ ਹੀ ਹੈ ਨਹੀਂ।
ਹਾਂਜੀ, ਤਾਂ ਅਸੀਂ ਸੋਚਿਆ ਕਿਉਂ ਨਾ ਆਪਾਂ ਕੁਛ ਅਲੱਗ ਜਿਹਾ ਕੰਸੈਪਟ ਲੈ ਕੇ ਆਈਏ ਮਾਰਕੀਟ, ਜੋ ਅਸੀਂ ਆਪਣੇ ਸ਼ਹਿਰ ਦੇ ਮੁੰਡਿਆਂ ਨੇ ਰਲ ਕੇ ਇੱਕ ਫਰੈਂਚਾਈਜ਼ ਤਿਆਰ ਕੀਤੀ ਹੈ ਚਾਏ ਟਵਿਸਟ।
ਜੀ ਜੀ। ਹੂੰ
ਜੋ ਹੀ ਆਪਾਂ ਫਰੈਂਚਾਈਜ਼ ਜਿਹੜੀ ਅੱਗੇ ਲੈ ਕੇ ਜਾਈਏ, ਜਿੱਦਾਂ ਬਲਾਚੌਰ ਲੈ ਕੇ ਜਾਈਏ ਜਾਂ ਹੋਰ ਵੀ ਕੋਈ ਸ਼ਹਿਰਾਂ 'ਚ ਜਾ ਸਕਦੀ।
ਜੀ ਜੀ ਜੀ।
ਅਤੇ ਉਹਦੇ ਨਾਲ ਆਪਣੇ ਕੋਲ ਹੈਗੇ ਚਾਹ ਪੱਤੀਆਂ ਦੇ ਫਲੇਵਰ। ਇਹ ਫਲੇਵਰ ਜਿਹੜੇ ਹੈਗੇ ਮਾਰਕੀਟ 'ਚ ਤਾਂ ਵੈਸੇ ਮਾਰਕੀਟ 'ਚ ਵੀ ਹੈਗੇ ਆ ਹੋਰ ਕੈਫਿਆਂ 'ਚ।
ਹੂੰ ਪਰ ਇਹਦੀ ਮਹਿਕ ਵੱਖਰੀ ਹੈ।
ਹਾਂਜੀ, ਇਹ ਕਿਉਂਕਿ ਅਸੀਂ ਆਪ ਤਿਆਰ ਕਰਵਾਈ ਦੀ ਹੈ ਜਿੱਦਾਂ ਆਪਣੇ ਹਿਸਾਬ ਨਾਲ ਜੋ ਵੀ।
ਓਕੇ, ਮਤਲਬ ਇਦਾਂ ਨਹੀਂ ਕਿ ਬਾਜ਼ਾਰ ਚੋਂ ਚੱਕ ਕੇ ਕੋਈ ਵੀ ਫਲੇਵਰ ਲੈ ਆਂਦਾ,
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਇੱਦਾਂ ਨਹੀਂ, ਇਹ ਸਪੈਸ਼ਲ ਜਿੱਦਾਂ ਆਪਣੇ ਆਪ ਤਿਆਰ ਕਰਵਾਈ ਦੀ ਹੈ।
ਸਪੈਸ਼ਲ ਮੈਨੂਫੈਕਚਰ ਕਰਾਉਂਦੇ ਤੁਸੀਂ, ਤਿਆਰ ਕਰਾਉਂਦੇ ਹੋ।
ਹਾਂਜੀ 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 ਹਾਂਜੀ
ਤੇ ਫਿਰ ਇਹਦੇ ਵਿੱਚ ਜਿਹੜੀ ਪਿਓਰਿਟੀ, ਹਾਈਜੀਨ ਦਾ ਖਿਆਲ ਰੱਖਦੇ ਹੋ, ਸਾਫ
ਹਾਂਜੀ ਸਰ।
ਹਾਂਜੀ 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 ਹਾਂਜੀ, ਸਾਫ਼ ਸਫਾਈ ਪੂਰੀ ਹੈ।
ਸਫਾਈ ਦਾ ਪੂਰਾ ਖਿਆਲ ਰੱਖਦੇ ਹੋ, ਕਸਟਮਰ ਨੂੰ ਪੂਰਾ ਖੁਸ਼ ਕਰਨਾ।
ਹਾਂਜੀ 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 ਹਾਂਜੀ
ਅੱਛਾ, ਜਿੱਦਾਂ ਮੈਂ ਕਿਹਾ ਕਿ ਮੈਨੂੰ ਨਾ ਚਾਹ ਪੀ ਕੇ ਉਹ ਸਲਮਾਨ ਖਾਨ ਵਾਲੀ ਕਿੱਕ ਕਿੱਕ, ਉਹ ਕਿੱਕ ਲੱਗੀ, ਬਾਕੀਆਂ ਨੂੰ ਵੀ ਲੱਗਦੀ ਆ।
ਹਾਂਜੀ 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 ਹਾਂਜੀ, ਜ਼ਰੂਰ ਲੱਗਦੀ ਹੈ ਜੀ।
ਕੀ ਰਿਵਿਊ ਦਿੰਦੇ ਆ ਜਿਹੜੇ ਪਰਿਵਾਰਕ ਜੀਵ ਚਾਹ ਪੀਣ ਆਉਂਦੇ ਆ?
ਸਾਰੇ ਵਧੀਆ ਰਿਵਿਊ ਦੇ ਕੇ ਜਾਂਦੇ ਆ, ਰਿਵਿਊ ਵਧੀਆ ਦੇ ਕੇ ਜਾਂਦੇ ਆ, ਕਹਿੰਦੇ ਵੀ ਸਾਨੂੰ ਵਧੀਆ ਲੱਗਾ, ਨੈਕਸਟ ਟਾਈਮ ਫਿਰ ਅਸੀਂ ਵਿਜ਼ਿਟ ਕਰਾਂਗੇ।
ਬੈਸਟ ਵਿਸ਼ੇਸ ਦੇ ਕੇ ਜਾਂਦੇ ਆ ਸਾਨੂੰ।
ਹਾਂਜੀ, ਜਾਣੀ ਕਿ ਪਹਿਲਾਂ ਇਕੱਲੇ ਆਉਂਦੇ ਆ, ਫਿਰ ਬਾਅਦ 'ਚੋਂ ਫੈਮਲੀਜ਼ ਦੇ ਨਾਲ ਆਉਂਦੇ ਆ, ਫਰੈਂਡਸ ਨੂੰ ਲੈ ਕੇ ਆਉਂਦੇ ਆ।
ਅੱਛਾ ਜੀ। ਪਹਿਲਾਂ ਇੱਕ ਆਉਂਦੇ ਆ, ਫਿਰ ਚਾਰ ਨਾਲ ਲੈ ਕੇ
ਹਾਂ
ਹਾਂਜੀ ਹਾਂਜੀ ਹਾਂਜੀ।
ਆਉਂਦੇ ਆ।
ਹਾਂਜੀ ਹਾਂਜੀ, ਪਹਿਲਾਂ ਇੱਕ ਆਉਂਦੇ, ਫਿਰ ਚਾਰ ਨਾਲ ਲੈ ਕੇ।
ਹਾਂਜੀ।
ਇਕੱਲੇ ਆਉਂਗੇ, ਉਸ ਤੋਂ ਬਾਅਦ ਚਾਰ ਹੋਰ ਨਾਲ ਲੈ ਕੇ ਆਉਂਗੇ, ਕਹੋਗੇ ਕਿ ਯਾਰ ਜੇ ਸ਼ਾਮੀ ਬਹਿਣਾ, ਚਾਹ ਪੀਣ ਲਈ ਬਹਿਣਾ ਤਾਂ ਕਿੱਥੇ ਬਹਿਣਾ?
ਚਾਰ। ਹਾਂਜੀ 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 ਹਾਂਜੀ, ਚਾਏ ਟਵਿਸਟ।
ਚਾਏ ਟਵਿਸਟ ਵਾਲੇ।
ਚਾਏ ਟਵਿਸਟ ਵਾਲਿਆਂ ਦੇ। ਫਿਰ ਅੱਜ ਮੈਨੂੰ ਕੀ ਟਵਿਸਟ ਵਾਲਾ ਕੀ ਖਿਲਾਉਂਗੇ ਤੇ ਕੀ ਪਿਲਾਉਂਗੇ? ਕਿਉਂਕਿ ਦੇਖੋ ਮੈਨਿਊ ਬਹੁਤ ਤੁਹਾਡਾ ਵੱਡਾ ਨਜ਼ਰ ਆ ਰਿਹਾ ਔਰ ਬਹੁਤ ਲਜ਼ੀਜ਼ ਲੱਗ ਰਿਹਾ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ।
ਅੱਜ ਫਿਰ ਮੈਨੂੰ ਕੀ ਆਫਰ ਕਰੋਗੇ?
ਆਫਰ ਆਪਣੇ ਬੈਸਟ ਹੈਗੀ ਆ, ਆਪਣੇ ਚੀਜ਼ ਕੋਰਨ ਰੋਲ ਵੀ ਹੈਗੇ ਆ, ਆਪਣੇ ਸੀਜ਼ਨਲ ਵਾਲੀ chaap ਵੀ ਹੈਗੀ ਆ ਅਤੇ ਚਾਹ ਆਪਣੇ ਸਾਰੇ ਫਲੇਵਰ ਹੈਗੇ ਆਪਣੇ।
ਹੂੰ ਹੂੰ ਹਾਂ, ਚਾਹ ਇੱਕ ਗਲਾਸ ਹੋਰ ਪੀ ਲੈਣੀ ਹੈ, ਰਿਹਾ ਨਹੀਂ ਜਾ ਰਿਹਾ, ਨਸ਼ਾ ਹੈ ਤੁਹਾਡੀ ਚਾਹ ਵਾਲਾ।
ਹਾਂਜੀ, ਪੀ ਲਓ ਜ਼ਰੂਰ। ਹਾਂਜੀ ਹਾਂਜੀ, ਹਾਂਜੀ ਹਾਂਜੀ।
ਚਾਹ ਵੀ ਦੇ ਦਿਓ ਇੱਕ ਵਧੀਆ ਜੀ, ਤੇ ਨਾਲ ਖਿਲਾਓ ਵੀ ਕੁਝ ਘੈਂਟ ਜਿਹਾ, ਬੰਬ ਬੁਲਾ ਦਿਓ।
ਚਾਹ ਆਪਣੇ ਕੋਲ ਪਿੰਨੀ ਵੀ ਹੈਗੀ ਆ, ਜਿਹੜੀ ਆਪਣੇ ਨਾ ਕੋਈ ਆਪਣੇ ਇੱਥੇ ਮਾਰਕੀਟ ਵਿੱਚ।
ਇਹ ਤਾਂ ਸਾਈਜ਼ ਬੜਾ ਅੱਛਾ ਯਾਰ।
ਹਾਂਜੀ ਹਾਂਜੀ, ਆਪਣੀ ਆਪਣੇ ਜ਼ਿਲ੍ਹੇ 'ਚ ਨਾ ਕੋਈ ਪਿੰਨੀ ਦਾ ਆਪਣੇ ਕੰਸੈਪਟ ਹੈਗਾ।
ਹੂੰ ਹੂੰ ਹਾਂ, ਪਿੰਨੀ ਦਾ ਕੰਸੈਪਟ ਨਹੀਂ ਆ।
ਹਾਂਜੀ ਹਾਂਜੀ ਹਾਂਜੀ
ਆ ਬਈ ਕਿਆ ਬਾਤ ਹੈ, ਦੇਖੋ ਡਰਾਈ ਫਰੂਟ ਐਨ ਖੁੱਲ੍ਹ ਦਿਲੀ ਨਾ ਪਾਇਆ ਆ, ਕੰਜੂਸੀ ਨਹੀਂ ਕੀਤੀ।
ਦੇਸੀ ਘਿਓ ਦੀ ਬਣਾਈ ਹੋਈ ਹੈ।
ਦੇਸੀ ਘਿਓ ਦੀ ਹੈ, ਭਰੋਸਾ ਕਰ ਸਕਦੇ ਆ?
ਹਾਂਜੀ ਹਾਂਜੀ।
ਇਹ ਵੀ ਮੈਨੂਫੈਕਚਰਿੰਗ ਆਪਣੀ ਹੈ, ਇਹ ਵੀ ਆਪ ਹੀ ਤਿਆਰ ਕਰਦੇ ਜੀ।
ਹਾਂਜੀ ਹਾਂਜੀ ਹਾਂਜੀ।
ਮੰਮੀ ਪਿੰਨੀ ਬਣਾਉਂਦੀ ਹੈ ਕਿ ਰੱਖਿਆ ਤੁਸੀਂ ਕਰਿੰਦੇ ਰੱਖਿਆ?
ਹਾਂਜੀ, ਰੱਖੇ ਆ ਜੀ।
ਅੱਛਾ, ਬੰਦੇ ਰੱਖਿਆ ਤਾਂ ਤਿਆਰ ਕਰਦੇ। ਪਿੰਨੀ ਦਾ ਸਾਈਜ਼ ਦੇਖੋ ਕਿੱਡਾ ਵੱਡਾ। ਮੈਂ ਕਹਿੰਦਾ ਤੁਸੀਂ ਆਪਣਾ ਨੁਕਸਾਨ ਕਰਾ ਲੈਣਾ।
ਨਹੀਂ ਨਹੀਂ।
ਜਿਹਨੇ ਚਾਹ ਨਾਲ ਆ ਕੇ ਪਿੰਨੀ ਖਾਣੀ, ਉਹਨੇ ਹੋਰ ਕੁਝ ਮੰਗਣਾ ਹੀ ਨਹੀਂ।
ਖੁਸ਼ ਹੋਣੇ ਚਾਹੀਦੇ ਸਾਡੇ।
ਹਾਂਜੀ ਹਾਂਜੀ।
ਹਾਂਜੀ।
ਨਹੀਂ, ਮੇਰੇ ਕਹਿਣ ਦਾ ਮਤਲਬ ਜਿਨ੍ਹਾਂ ਨੇ ਚਾਹ ਨਾਲ ਆ ਕੇ ਪਿੰਨੀ ਖਾ ਲੈਣੀ, ਉਹਨਾਂ ਨੇ ਹੋਰ ਕੁਛ ਵੱਲ ਜਾਣ ਦੇਖਣਾ ਹੀ ਨਹੀਂ, ਮੰਗਣਾ ਹੀ ਨਹੀਂ।
ਹਾਂਜੀ।
ਇਹਨੇ ਦੁੱਖ ਤੋੜਤੇ। ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਪਰ ਤੁਸੀਂ ਪਹਿਲਾਂ ਮੈਨੂੰ ਉਹ ਖਿਲਾਓ ਜੋ ਕਹਿ ਰਹੇ ਆ। ਤਾਂ ਸਾਥੀਓ, ਸਾਨੂੰ ਸਨੈਕਸ ਇਹਨਾਂ ਨੇ ਸਰਵ ਕਰ ਦਿੱਤੇ, ਪਰ ਖੁਸ਼ੀ ਦੀ ਗੱਲ ਹੈ ਸਾਨੂੰ ਜੁਆਇਨ ਕਰ ਚੁੱਕੇ ਆ ਵੀਰ ਰਮਨ ਅਤੇ ਸ਼ਰਮਾ ਜੀ, ਔਰ ਸਾਨੂੰ ਸਰਵ ਕੀ ਕੀਤਾ ਹੈ ਤੇ ਇਹਦੀ ਸਪੈਸ਼ਲਿਟੀ ਕੀ ਹੈ, ਇਹ ਦੱਸਣਗੇ ਵੀਰ ਅਵਿਨੀਤ ਜੀ, ਜਿਹੜੇ ਕਿ ਚਾਏ ਟਵਿਸਟ ਤੋਂ ਸਾਨੂੰ ਸਾਰੀ ਡਿਟੇਲ ਦੇਣਗੇ। ਜੀ ਭਾਜੀ।
ਪਹਿਲਾਂ ਆ ਗਏ ਨੇ ਮਸ਼ਰੂਮ ਡੁਪਲੈਕਸ।
ਜੀ।
ਇਹ ਸਪੈਸ਼ਲ ਮਸ਼ਰੂਮ ਦੇ ਬਣਦੇ ਆ।
ਜੀ।
ਫਿਰ ਆ ਗਏ ਆਪਣੇ ਚੀਜ਼ ਕੋਰਨ ਰੋਲ।
ਜੀ।
ਇਹਦੇ ਵਿੱਚ ਚੀਜ਼ ਪਲੱਸ ਕੋਰਨ ਆ।
ਜੀ।
ਫਿਰ ਆ ਗਿਆ ਆਪਣਾ pizza.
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 Pizza 'ਚ ਕੀ ਖਾਸੀਅਤ?
ਪੀਜ਼ੇ 'ਚ ਖਾਸੀਅਤ ਇਹਦਾ ਬੇਸ ਆਪਣਾ ਆਪਣਾ ਹੈਂਡਮੇਡ।
ਆਪ ਤਿਆਰ ਕਰਦੇ?
ਹਾਂਜੀ।
ਅੱਛਾ।
ਤੇ ਬਾਕੀ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਹੈਗੇ ਆ।
ਅੱਛਾ, ਤਾਂ ਬੇਸ ਬੜਾ ਥਿਨ ਜਿਹਾ ਲੱਗ ਰਿਹਾ ਨਾ।
ਇਹ ਆਪਣਾ ਹੈ ਨਾ, ਤਾਂ ਕਰਕੇ।
ਫਲਫੀ ਫਲਫੀ ਨਹੀਂ ਲੱਗ ਰਿਹਾ। ਤਾਂ ਆਪਾਂ ਸ਼ੁਰੂ ਕਰੀਏ ਜੀ?
ਹਾਂਜੀ ਹਾਂਜੀ।
ਜੀ ਰਮਨ ਜੀ, ਪਹਿਲਾਂ ਤੁਸੀਂ ਕੀ ਲਓਗੇ?
ਮਸ਼ਰੂਮ ਹੀ ਲੈਂਦੇ ਜੀ।
ਮਸ਼ਰੂਮ ਲਓ ਜੀ, ਲਓ ਜੀ, ਚੀਜ਼ ਕੌਰਨ ਵੀ ਲਓ। ਲਓ ਭਾਜੀ, ਆਪਣੇ ਆਪ ਲਓ, ਮੈਂ ਤੁਹਾਨੂੰ ਕੈਚਅਪ ਸਰਵ ਕਰ ਦਿੰਦਾ। ਤਾਂ ਦੇਖਣ ਨੂੰ ਬਹੁਤ ਲਜ਼ੀਜ਼ ਲੱਗ ਰਿਹਾ ਜੀ ਇਹਨਾਂ ਸਾਰੇ ਸਨੈਕਸ, ਔਰ ਤੁਹਾਨੂੰ ਅਸੀਂ ਤਿੰਨੇ ਭਰਾ ਟੇਸਟ ਕਰਕੇ ਦੱਸਾਂਗੇ, ਜੋ ਵੀ ਬਿਲਕੁਲ ਰਿਐਲਿਟੀ ਆ ਉਹੀ ਦੱਸੀ ਜਾਵੇਗੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮਸ਼ਰੂਮ ਡੁਪਲੈਕਸ ਖਾ ਕੇ ਦੱਸਦਾ ਕਿਹੋ ਜਿਹੀ ਆ। ਕਰੰਚੀ ਵੀ ਹੈ ਤੇ ਨਾਲ ਦੀ ਨਾਲ ਜੂਸੀ ਵੀ ਹੈ। ਭਾਈ, ਤੁਸੀਂ ਕੀ ਕਹੋਗੇ?
ਬਹੁਤ ਵਧੀਆ ਟੇਸਟ ਆ ਜੀ।
ਬਹੁਤ ਵਧੀਆ ਟੇਸਟ ਆ।
ਦੇਖੋ, ਬਾਕੀ ਜਗ੍ਹਾ ਮਸ਼ਰੂਮ ਖਾਂਦੇ ਆ ਅਸੀਂ ਡੁਪਲੈਕਸ, ਪਰ ਇਹਨਾਂ ਦਾ ਟੇਸਟ ਬਹੁਤ ਅਲੱਗ ਆ। ਚੀਜ਼ ਦੀ ਕੁਆਂਟੀਟੀ ਬਹੁਤ ਵਧੀਆ ਬਣਾਈ ਹੋਈ ਆ।
ਜੀ।
ਇੱਕ ਅਲੱਗ ਜਿਹਾ ਫਲੇਵਰ ਇਹਨਾਂ ਦਾ।
ਗਾਰਨਿਸ਼ ਵੀ ਕੀਤਾ ਹੋਇਆ ਔਰ ਕਰੰਚੀ ਵੀ ਹੈ ਤੇ ਨਾਲ ਦੀ ਨਾਲ ਜੂਸੀ ਵੀ ਹੈ।
ਹਾਂਜੀ ਹਾਂਜੀ। ਜੂਸੀ ਵੀ ਹੈ।
ਔਰ ਜਿਹੜੀ ਮਸ਼ਰੂਮ ਹੈ ਉਹ ਤਾਜ਼ੀ ਵੀ ਲੱਗ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ, ਤਾਜ਼ਾ ਲੱਗਦਾ।
ਜੀ ਸ਼ਰਮਾ ਜੀ, ਤੁਸੀਂ ਕੀ ਕਹੋਗੇ?
ਹਾਂਜੀ, ਮੈਨੂੰ ਆਹ ਮੈਂ ਜੋ pizza ਖਾਧਾ ਹੈ, ਇਹਦਾ ਬੇਸ ਖਾ ਕੇ ਪਤਾ ਲੱਗਦਾ ਹੈ ਕਿ ਤਾਜ਼ਾ ਹੈ ਔਰ ਖਾਣ ਤੋਂ ਮਹਿਸੂਸ ਹੁੰਦਾ, ਇਹਦੀ ਕੁਆਲਿਟੀ ਦਾ ਪਤਾ ਲੱਗਦਾ ਹੈ।
ਤਾਜ਼ਾ ਹੈ ਹਾਂ, ਔਰ ਇੱਕ ਦੇਖੋ ਵੱਡੀ ਗੱਲ ਇਹ ਹੈ ਕਿ ਇਹਨਾਂ ਨੇ ਤੁਹਾਨੂੰ ਜੋ ਵੀ ਇੱਥੇ ਨਾਲ ਦੀ ਨਾਲ ਸਰਵ ਕੀਤਾ, ਜੋ ਵੀ ਉਹਦੇ ਨਾਲ ਟੌਪਿੰਗ ਕੀਤੀ ਹੈ, ਉਹ ਭਰ ਭਰ ਕੇ ਕੀਤੀ ਹੈ। ਆਲਿਵਸ ਵੀ ਹੈ, ਮਸ਼ਰੂਮ ਵੀ ਹੈ, ਪਨੀਰ ਵੀ ਹੈ, ਕਟੌਤੀ ਕੋਈ ਨਹੀਂ।
ਕਟੌਤੀ ਕੁਛ ਵੀ ਨਹੀਂ।
ਔਰ ਬੇਸ ਬਿਲਕੁਲ ਸਹੀ ਗੱਲ ਹੈ ਤੁਹਾਡੀ, ਹੱਥ 'ਚ ਫੜਨ ਤੋਂ ਹੀ ਪਤਾ ਲੱਗਦਾ ਕਿ ਤਾਜ਼ਾ ਹੈ।
ਪਤਾ ਮਹਿਸੂਸ ਹੁੰਦਾ ਹੈ।
ਸੌਫਟ ਬਹੁਤ ਹੈ। ਨਾਲ ਦੀ ਨਾਲ ਚੀਜ਼ ਕੌਰਨ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਮਲਾਈ ਵਾਲੀ ਗੱਲ ਹੈ, ਮੱਖਣ ਹੈ ਔਰ ਪਨੀਰ ਦੀ ਕੋਈ ਕਟੌਤੀ ਨਹੀਂ ਹੈ, ਕੋਈ ਕਮੀ ਨਹੀਂ ਹੈ। ਟੇਸਟ ਕਰਕੇ ਤੁਹਾਨੂੰ ਇਹ ਵੀ ਦੱਸ ਦਿੰਦਾ ਮੈਂ।
ਬਹੁਤ ਸ਼ਾਨਦਾਰ, ਕਰੰਚੀ ਬਹੁਤ ਹੈ। ਤੁਹਾਨੂੰ ਕਿਵੇਂ ਲੱਗਾ ਜੀ?
ਖਾ ਕੇ ਸਵਾਦ ਆ ਗਿਆ।
ਬਾਕੀ ਨਾਲੋਂ ਵੱਖਰਾ ਹੈ?
ਮਹਿਸੂਸ ਹੁੰਦਾ ਹੈ।
ਠੰਡਕ ਜਿਹੀ ਹੈ ਨਾ?
ਆਪਣੇ ਆਪ ਨੂੰ ਖਾ ਕੇ ਪਤਾ ਲੱਗਦਾ ਕਿ ਹਾਂ, ਕੁਝ ਖਾਧਾ ਹੈ।
ਤੁਹਾਨੂੰ?
ਦੇਖੋ, ਬਹੁਤ ਵਧੀਆ ਟੇਸਟ ਹੈ ਇਹਦਾ। ਮੀਨ ਬਾਕੀ ਅਲੱਗ ਜਿਹਾ, ਬਿਲਕੁਲ ਡਿਫਰੈਂਟ ਜਿਹਾ ਇਹਨਾਂ ਨੇ ਕੀਤਾ ਨਾ। ਇਹਨਾਂ ਨੇ ਵਧੀਆ ਗਾਰਲਿਸ਼ ਵਗੈਰਾ ਕੀਤਾ ਹੋਇਆ।
ਇੱਕ ਬਾਈਟ ਲੈ ਕੇ ਰਹਿ ਨਹੀਂ ਹੁੰਦਾ ਨਾ?
ਨਹੀਂ ਰਹਿ।
ਦਿਲ ਕਰਦਾ ਇੱਕ ਬਾਈਟ ਹੋਰ ਲਈਏ ਫਟਾਫਟ। ਅੱਛਾ, ਤੁਸੀਂ ਕਹਿ ਰਹੇ ਗਾਰਨਿਸ਼ ਦੀ ਕੀ ਗੱਲ ਕਰ ਰਹੇ ਸੀ?
ਬਹੁਤ ਵਧੀਆ ਕੀਤਾ ਹੋਇਆ ਇਹਨਾਂ ਨੇ ਗਾਰਲਿਸ਼ ਵਗੈਰਾ ਨਾ ਉੱਪਰ, ਮੀਨ ਟੇਸਟ ਹੈਗਾ ਆ।
ਸੁਪੀਰੀਅਰ ਕੁਆਲਿਟੀ ਹੈ।
ਓਕੇ।
ਔਰ ਜਿਹੜੇ ਪੈਸੇ ਆ ਉਹ ਅਫੋਰਡੇਬਲ ਹੈ।
ਹਾਂ।
ਪੂਰੇ।
ਜੀ।
ਨਾਲੇ ਰੇਟ ਬਹੁਤ ਇਹਨਾਂ ਰੀਜ਼ਨੇਬਲ।
ਜੈਨੂਇਨ ਹੈ। ਠੀਕ ਹੈ ਜੀ।
ਬਹੁਤ ਵਧੀਆ, ਬਹੁਤ।
ਲਓ ਜੀ, ਹੁਣ ਇਹਨਾਂ ਨੇ ਚਾਂਪ ਸਿਜ਼ਲਰ ਸੇ ਦਾ, ਵੈਸੇ ਤਾਂ ਤਿੰਨ ਸਨੈਕਸ ਖਾ ਕੇ ਭੁੱਖ ਮਿਟ ਚੁੱਕੀ ਸੀ, ਤਿੰਨੋਂ ਸਨੈਕਸ ਬਹੁਤ ਮਖਮਲੀ ਸੀ, ਲੇਕਿਨ ਚਾਂਪ ਸਿਜ਼ਲਰ ਨੇ ਇੱਕ ਵਾਰ ਫਿਰ ਤੋਂ ਭੁੱਖ ਜਗਾ ਦਿੱਤੀ ਹੈ। ਕਿਉਂ?
ਹਾਂਜੀ।
क्या बात ਹੈ ਨਾ, ਅਲੱਗ ਹੀ ਨਜ਼ਾਰਾ।
ਬਿਲਕੁਲ ਅਲੱਗ ਜੀ ਚੀਜ਼ ਹੈ ਜੀ।
ਜੀ ਜੀ, ਔਰ ਇਹ ਵੀ ਬਹੁਤ ਜੂਸੀ ਲੱਗ ਰਿਹਾ, ਹਰਿਆ ਭਰਿਆ ਲੱਗ ਰਿਹਾ।
ਹਾਂਜੀ।
ਆਪਾਂ ਲਈਏ ਫਿਰ ਇੱਕ ਇੱਕ ਪੀਸ?
ਹਾਂਜੀ, ਲਈ।
ਆਪਾਂ ਸ਼ੁਰੂ ਕਰੀਏ ਜੀ ਹੁਣ?
ਹਾਂਜੀ।
ਜੀ ਜੀ, ਤਾਂ ਸਿਜ਼ਲਰ ਸੱਚੀ ਸਿਜ਼ਲ ਲੱਗ ਰਹੇ ਆ, ਵੈਰੀ ਨਾਈਸ। ਔਰ ਸਖਤ ਨਹੀਂ ਹੈ ਨਾ, ਈਜ਼ੀਲੀ ਕ੍ਰਸ਼ ਤੁਸੀਂ ਕਰ ਸਕਦੇ ਆ।
ਓਕੇ ਰਿਪੋਰਟ ਆ।
ਇੱਕ ਰਿਪੋਰਟ।
ਰੀਅਲੀ ਮੇਰੇ ਹੱਥੋਂ ਆਪ ਹੀ ਹੋ ਗਿਆ। ਜ਼ੁਬਾਨ ਤੇ ਜਾ ਕੇ ਚਾਂਪ ਜਿਹੜੀ ਉਹ ਘੁਲਦੀ ਹੈ।
ਘੁਲਦੀ ਪਈ ਬਿਲਕੁਲ, ਮੈਂ ਵੀ ਇਹੀ ਕਹਿਣ ਵਾਲਾ ਸੀਗਾ ਵੀ ਖਾਧੀ ਨਾਲੇ ਘੁਲ ਗਈ ਆ।
ਅੱਛਾ, ਪਹਿਲਾਂ ਆਪਾਂ ਮਸ਼ਰੂਮ ਖਾਧਾ, ਉਹ ਜੂਸੀ ਸੀ।
ਜੂਸੀ ਸੀਗਾ।
ਇਹ ਜੂਸੀ ਦੇ ਪਰ ਨਾਲ ਦੇ ਮੂੰਹ 'ਚ ਪਾਣੀ ਹੋਰ ਆਂਦਾ।
ਹੋਰ ਆਉਂਦਾ ਹੈ।
ਹੈ ਨਾ ਜੀ, ਫਲੇਵਰਫੁੱਲ ਹੈ, ਟੈਕਸਚਰ ਬਹੁਤ ਅੱਛਾ ਹੈ।
ਬਾਕੀ ਉਹ ਵਧੀਆ ਇੱਕ ਨਵੀਂ ਚੀਜ਼ ਨਾਲ ਸਿਜ਼ਲਰ ਕੱਢੀ ਹੋਈ ਆ ਨਾ, ਬਾਕੀ ਮਾਰਕੀਟ ਦੇ ਵਿੱਚ ਹੈ ਵੀ ਨਹੀਂ ਆ। ਹਨਾ, ਅਲੱਗ ਜਿਹਾ ਕਨਸੈਪਟ ਹੈਗਾ।
ਤੇ ਇੱਕ ਹੋਰ ਖਾਸ ਗੱਲ ਹੈ, ਨਾ ਜ਼ਿਆਦਾ ਤਿੱਖੀ ਹੈ ਨਾ ਫਿੱਕੀ ਹੈ।
ਨਾ ਫਿੱਕੀ
ਫਿੱਕੀ ਆ।
ਬਿਲਕੁਲ ਮਸਾਲੇ ਦੀ ਆਪਣੀ ਮਹਿਕ ਹੈ, ਕੱਲਾ ਕੱਲਾ ਇਨਗਰੀਡੀਐਂਟ ਜਿਹੜਾ ਆ ਉਹ ਫੀਲ ਹੋ ਰਿਹਾ, ਜ਼ੁਬਾਨ ਤੇ ਟੇਸਟ ਮਹਿਸੂਸ ਕਰ ਸਕਦੇ।
ਆ ਰਿਹਾ ਜੀ, ਬਿਲਕੁਲ ਆ ਰਿਹਾ।
ਪਾਸ ਹੈ?
ਬਿਲਕੁਲ ਓਕੇ ਆ।
ਆਪਣੇ 32 ਨੰਬਰ ਵਾਲਾ ਪਾਸ ਹੁੰਦਾ, ਪਾਸ ਹੈ? ਦੇ ਤੇ 32 ਨੰਬਰ।
33 ਦਵਾਂਗੇ ਜੀ ਬੱਤੀਆਂ ਨਾਲ ਇੱਕ।
PB 32।
32 ਤਾਂ ਹੈਗੇ ਹੀ ਹੈਗੇ ਆ।
ਫਿਰ 32 ਦਾ ਟੈਗ ਦੇ ਦਿਓ।
PB 32।
ਪਾਸ ਹੈ ਜੀ।
ਪਾਸ।
ਸਿਰੇ ਦਾ, ਵੈਰੀ ਨਾਈਸ। ਅੱਛਾ ਰਾਹੁਲ ਜੀ, I must ਸੇ, ਇੰਨਾ ਕੁਝ ਖਾ ਲਿਆ, ਢਿੱਡ ਭਰ ਗਿਆ, ਲੇਕਿਨ ਦਿਲ ਨਹੀਂ ਭਰਿਆ। ਜੇ ਸਿੰਗਲ ਸਿੰਗਲ ਕਰਕੇ ਸਨੈਕਸ ਮੰਗਾਉਣੇ ਹੋਣ ਤਾਂ ਮਹਿੰਗੇ ਬਹੁਤ ਪੈ ਜਾਣੇ। ਮੈਂ ਸੁਣਿਆ ਤੁਹਾਡੀ ਕੋਈ ਆਫਰ ਚੱਲ ਰਹੀ ਹੈ, ਮੰਨ ਲਓ ਕਿਸੇ ਦਾ ਬਰਥਡੇ ਆ, ਉਹ ਆਪਣੇ ਨਾਲ ਤਿੰਨ ਦੋਸਤ ਲਿਆਉਣਾ ਚਾਹੁੰਦਾ, ਮਤਲਬ ਚਾਰ ਜਾਣੇ ਜੇ ਪਾਰਟੀ ਕਰਨਾ ਚਾਹੁੰਦੇ, ਤੁਸੀਂ ਕੋਈ ਆਫਰ ਲਾਈ ਹੋਈ ਹੈ, ਆਫਰ ਕੀ ਹੈ?
ਸਰ, ਆਫਰ ਅਸੀਂ ਇੱਦਾਂ ਲਈ ਹੈ ਕਿ ਅਨਲਿਮਟਿਡ ਆਫਰ ਹੈ ਤੇ ਗੈਸ ਕਰੋ ਕਿੰਨੇ ਦੇ ਵਿੱਚ ਹੋਏਗੀ ਆਫਰ?
ਮਤਲਬ ਚਾਰ ਜਾਣੇ ਲਈ?
ਪੂਰੇ ਮੈਨਿਊ ਦੇ ਵਿੱਚ ਕੁਝ ਵੀ ਤੁਸੀਂ ਆਰਡਰ ਕਰਕੇ ਖਾ ਸਕਦੇ ਹੋ, ਅਨਲਿਮਟਿਡ ਖਾ ਸਕਦੇ।
ਕੁਛ ਵੀ ਖਾ ਸਕਦੇ ਹੋ। pizza ਵੀ ਖਾ ਸਕਦੇ ਹੋ?
pizza ਵੀ ਖਾ ਸਕਦੇ ਹਾਂ।
ਚਾਂਪ ਖਾ ਸਕਦੇ?
ਚਾਂਪ ਖਾ ਸਕਦੇ, ਪਨੀਰ ਟਿੱਕਾ ਖਾ ਸਕਦੇ ਹਾਂ, ਚੀਜ਼ ਚਿੱਲੀ ਖਾ ਸਕਦੇ ਹਾਂ।
ਅੱਛਾ, ਕੱਲੀ ਕੱਲੀ ਚੀਜ਼ ਬੜੀ ਮਹਿੰਗੀ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ।
ਆਪਾਂ ਮੰਨ ਕੇ ਚੱਲੀਏ ਪਰ ਹੈਡ 500 500 ਜਾਇਜ਼ ਹੀ ਇਹਨਾਂ ਦਾ।
ਨਹੀਂ, ਥੋੜ੍ਹਾ ਜਿਹਾ ਘਟਾਓ,
500 500 500 500, 2000 ਬਣ ਜਾਣਾ।
ਘਟਾਓ, ਜ਼ਿਆਦਾ ਹੈ।
ਮਤਲਬ ਵਧਾਵੋ ਕਿ ਘਟਾਓ?
ਘਟਾਓ।
ਮੈਂ ਕਿਹਾ ਸ਼ਾਇਦ ਘੱਟ ਸੁਣਨ ਲੱਗ ਪਿਆ।
ਨਹੀਂ ਨਹੀਂ ਨਹੀਂ, ਘਟਾਓ।
ਘਟਾਓ।
ਹਾਂਜੀ ਹਾਂਜੀ।
ਇਹਨੂੰ ਵੀ ਨਾ ਘਾਟਾ ਪੈ ਜਾਵੇ ਯਾਰ।
ਉਹ ਨਹੀਂ ਨਹੀਂ
450 ਕਰ ਲਈਏ,
450, 50-50 ਰੁਪਏ ਘਟਾ ਦਿੰਦੇ।
50-50 ਰੁਪਏ ਘਟਾ,
50-50 ਰੁਪਏ ਹੋਰ ਘਟਾ ਲੈਂਦੇ ਆ ਯਾਰ।
ਨਹੀਂ, ਬਹੁਤ ਮਹਿੰਗਾ ਦੱਸ ਰਹੇ ਹੋ, ਹਾਲੇ ਵੀ ਘਟਾਓ।
ਮਹਿੰਗਾ ਕਸਟਮਰ ਲਈ ਕਿ ਤੁਹਾਡੇ ਲਈ?
ਹਾਂਜੀ। ਨਹੀਂ ਨਹੀਂ, ਕਸਟਮਰ ਲਈ।
25 25 ਹੋਰ ਘਟਾ ਲਓ ਯਾਰ।
25 ਘਟਾ ਲਓ।
425 25 ਕਰ ਲਈਏ, 1700 ਰੁਪਏ ਬਣ ਜਾਣਾ। ਠੀਕ, 1600?
1600 'ਚ।
Are you sure?
1600 'ਚ।
ਜਿੰਨਾ ਇੰਗਲੈਂਡ ਵਾਲੇ ਕਹਿੰਦੇ ਤੂੰ ਸ਼ੋਰ ਹੈ, ਤੈਨੂੰ ਘਾਟਾ ਤਾਂ ਨਹੀਂ ਪੈ ਰਿਹਾ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਸ਼ੋਰ ਆ ਜੀ। ਨਹੀਂ ਪੈ ਰਿਹਾ ਜੀ।
ਆਣ ਲੱਪਣਾ ਭੈਣ ਭਰਾਵਾਂ ਨੇ, pizza ਆਰਡਰ ਕਰ ਦੇਣਾ, ਮਸ਼ਰੂਮ ਆਰਡਰ ਕਰ ਦੇਣਾ, ਸਭ ਤੋਂ ਮਹਿੰਗਾ ਆਰਡਰ ਕਰਨਾ ਜਾਣ ਬੁੱਝ ਕੇ।
ਬਿਲਕੁਲ ਆਉਣ ਜੀ। ਮੈਂ ਕਿਹਾ ਜੀ, ਜੋ ਮਰਜ਼ੀ ਖਾਓ ਪੂਰੇ ਮੈਨਿਊ ਦੇ ਵਿੱਚ।
ਫਿਰ ਇਦਾਂ ਤਾਂ ਨਹੀਂ ਕਹੋਗੇ ਬਾਹਰ ਜਾਓ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੁੰਦਾ ਜੀ।
ਹੁਣ ਕਹਿ ਰਹੇ ਜੋ ਮਰਜ਼ੀ ਖਾਓ, ਫੇਰ ਕਹੋਗੇ ਜੋ ਬਾਹਰ ਜਾਓ।
ਪੂਰੇ ਮੈਨਿਊ ਦੇ ਵਿੱਚ ਅਨਲਿਮਟਿਡ ਜੋ ਮਰਜ਼ੀ ਖਾਓ। ਟੇਬਲ 'ਤੇ ਬੈਠੋ ਚਾਰ ਬੰਦੇ, ਇੱਕ ਸਰਟਨ ਅਮਾਊਂਟ ਤੁਸੀਂ ਡਿਪੋਜ਼ਿਟ ਕਰਾਓ 1600 ਰੁਪਈਏ ਦੀ।
1600 ਪਹਿਲਾਂ ਡਿਪੋਜ਼ਿਟ ਕਰਾਉਣੀ ਪਵੇਗੀ।
ਹਾਂ, ਬਾਅਦ 'ਚ ਕਰਾ ਦਿਓ। ਜੇ ਤੁਹਾਡਾ ਨਾਂ ਲੈ ਕੇ ਆਇਆ ਤਾਂ ਬਾਅਦ 'ਚ ਵੀ ਕਰਵਾ ਸਕਦੇ ਆ, ਕੋਈ ਚੱਕਰ ਨਹੀਂ।
ਭਰੋਸਾ ਕਰ। ਫਿਰ ਜੇ ਮੇਰੇ ਨਾਂ ਦੀ ਗੱਲ ਆ ਗਈ ਆ ਤਾਂ ਪਿਆਰ ਮੁਹੱਬਤ ਹੋਰ ਕਰਨੀ ਪੈਣੀ ਹੈ। ਜਿਹੜੇ ਸਾਡੇ PB-32 Nawanshahr ਦੇ ਪਰਿਵਾਰਕ ਜੀ ਆਉਗੇ, ਉਹਨਾਂ ਲਈ ਕੁਝ ਖਾਸ, ਜਿਹੜੇ ਵੀਡੀਓ ਦੇਖ ਕੇ ਆਉਗੇ।
ਜੀ ਜੀ। 100 ਹੋਰ ਛੱਡ ਤੇ 1499 'ਚ।
ਏਦਾਂ ਆਪਾਂ 100 ਨਹੀਂ ਛਡਾਣਾ। 1499, ਕਿਆ ਬਾਤ ਹੈ! 101 ਦਾ ਸ਼ਗਨ PB-32 ਵੱਲੋਂ, ਮਾਰੋ ਫੇਰ ਤਾੜੀਆਂ। ਠੀਕ ਹੈ ਜੀ, ਤਾਂ ਤੁਸੀਂ 1499 ਰੁਪਏ ਦੇ ਕੇ ਆਪਣੇ ਤਿੰਨ ਖਾਸ ਯਾਰਾਂ ਦੇ ਨਾਲ ਇੱਥੇ ਆ ਕੇ ਬਰਥਡੇ ਪਾਰਟੀ ਸੈਲੀਬ੍ਰੇਟ ਕਰ ਸਕਦੇ ਹੋ ਜਾਂ ਜਿਹੜੀ ਮਰਜ਼ੀ ਪਾਰਟੀ ਸੈਲੀਬ੍ਰੇਟ ਕਰ ਸਕਦੇ ਹੋ। ਸਿਰਫ 1499 ਰੁਪਏ ਦੇਣੇ ਔਰ ਮੈਨਿਊ ਵਿੱਚ ਜੋ ਵੀ ਹੈ ਤੁਸੀਂ ਆਰਡਰ ਕਰ ਸਕਦੇ ਹੋ। ਸ਼ੇਕ ਵੀ ਕਰ ਸਕਦੇ ਹੋ, ਕਾਫੀ, Each and everything.
ਹਾਂ, ਸ਼ੇਕ, ਡਰਿੰਕਸ, ਕਾਫੀ ਸਾਰੀਆਂ। ਹਾਂ, Each and everything.
Sure ਹੈ ਨਾ? ਲਓ ਜੀ ਭਾਜੀ ਸ਼ੋਰ ਹੈ, ਤੁਸੀਂ ਵੀ ਸ਼ੋਰ ਹੋ ਕੇ ਕਿੱਥੇ ਆਣਾ?
ਬਿਲਕੁਲ ਬਿਲਕੁਲ ਜੀ। ਚਾय ਟਵਿਸਟ,
ਚਾਏ ਟਵਿਸਟ ਦੇ ਸਭ ਤੋਂ ਵੱਖਰਾ ਮਿਲੇਗਾ ਕਿੱਥੇ?
ਨਹਿਰੂ ਗੇਟ 'ਤੇ ਆਪਣੇ ਚਾय ਟਵਿਸਟ।
ਨਹਿਰੂ ਗੇਟ ਤੇ ਆਪਣੇ ਚਾਏ ਟਵਿਸਟ। ਰਾਹੁਲ ਜੀ, ਖਾਣਾ ਤੁਹਾਡਾ ਬਹੁਤ ਲਜ਼ੀਜ਼ ਹੈ, ਸੱਚੀ ਮਜ਼ਾ ਆ ਗਿਆ। ਆਫਰ ਤੁਹਾਡੀ ਬਹੁਤ ਇੰਪ੍ਰੈਸਿਵ ਹੈ, ਬਹੁਤ ਹੀ ਦਿਲ ਛੂਹਣ ਵਾਲੀ ਹੈ। ਪਰ ਮੈਸੇਜ ਟਰੈਵਲ ਕਰ ਗਿਆ, ਹੁਣ ਭੈਣ ਭਰਾਵਾਂ ਨੇ ਇੱਥੇ ਆ ਵੀ ਜਾਣਾ ਆਫਰ ਨੂੰ ਗ੍ਰੈਬ ਕਰਨ ਲਈ। ਆਹ ਸਪੇਸ ਹੈ ਜਿਹੜੀ, ਇਹ ਘੱਟ ਨਹੀਂ ਪੈ ਜਾਊਗੀ?
ਨਹੀਂ, ਆਪਣੇ ਕੋਲ ਉੱਪਰ ਵੀ ਸਿਟਿੰਗ ਸਪੇਸ ਹੈਗੀ ਹੈ ਜੀ।
ਹੈਗੀ ਉੱਤੇ? ਦਿਖਾ ਦਈਏ ਪਰਿਵਾਰਕ ਮੈਂਬਰਾਂ ਨੂੰ।
ਹਾਂਜੀ ਹਾਂਜੀ, ਆਓ ਸਰ।
ਆ ਜਾਓ, ਆ ਜਾਓ ਭਾਜੀ। ਰਾਹੁਲ ਜੀ, must say you won my heart. ਉੱਤੇ ਤਾਂ ਕਾਫੀ ਸਪੇਸ ਹੈ ਜੀ, ਥੱਲੇ ਨਾਲੋਂ ਵੀ ਜ਼ਿਆਦਾ ਹੈ।
ਹਾਂਜੀ ਹਾਂਜੀ, ਉੱਪਰ ਵੀ ਹੈਗੇ। ਬਿਲਕੁਲ ਬਿਲਕੁਲ।
ਕਿੰਨੇ ਕੁ ਟੇਬਲ ਡਹਿ ਜਾਂਦੇ ਇੱਥੇ?
ਚਾਰ ਪੰਜ ਟੇਬਲ ਹੈਗੇ ਆ ਆਪਣੇ ਕੋਲ, ਉੱਪਰ ਵੀ 15-20 ਬੰਦੇ ਆਰਾਮ ਨਾਲ ਬੈਠ ਸਕਦੇ ਆ ਇੱਥੇ।
ਆਰਾਮ ਨਾਲ ਬੈਠ ਸਕਦੇ ਜੇ ਪਾਰਟੀ ਕਰਨੀ ਹੋਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮਤਲਬ ਥੱਲੇ ਤੁਸੀਂ ਗੱਲ ਕੀਤੀ ਸੀਗੀ ਕਿ ਚਾਰ ਜਣੇ ਬੁਕਿੰਗ ਕਰਾ ਸਕਦੇ ਆ।
ਜੀ ਜੀ।
ਮੰਨ ਲਓ ਕੋਈ ਆਪਣੇ ਬਰਥਡੇ ਪਾਰਟੀ ਤੇ 15-20 ਫਰੈਂਡ ਬੁਲਾਉਣਾ ਚਾਹੁੰਦਾ ਤਾਂ ਉੱਤੇ ਕਾਫੀ ਸਪੇਸ ਹੈ, ਇਨਫ ਹੈ।
ਹਾਂ, ਆਰਾਮ ਨਾਲ ਹੋ ਸਕਦਾ ਹੈ। ਬਿਲਕੁਲ ਬਿਲਕੁਲ ਜੀ।
ਤੁਸੀਂ ਆਫਰ ਦੀ ਗੱਲ ਕੀਤੀ ਹੈ ਕਿ ਜਿਹੜੀ 1499 ਰੁਪਏ ਚ ਦੇ ਰਹੇ ਆ ਹੁਣ, ਪਹਿਲਾਂ 1600 ਚ ਸੀ, ਹੁਣ ਤੁਸੀਂ 1499 ਚ ਦੇ ਰਹੇ ਹੋ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਜੀ।
ਕੱਲੀ ਇਹੀ ਆਫਰ ਆਪਣੇ ਕੋਲ ਹੈ ਕਿ ਇਸ ਦੇ ਨਾਲ ਦੀ ਨਾਲ ਕੋਈ ਹੋਰ ਆਫਰ ਵੀ ਹੈ?
ਨਹੀਂ, ਆਪਣੇ ਰੈਸਟੋਰੈਂਟ ਦੇ ਵਿੱਚ ਦੇਖੋ, ਵੀਰਵਾਰ ਦੇ ਦਿਨ ਜਿਹੜੀ ਹੈਗੀ ਆ buy 2 get 1 on chaap ਹੁੰਦੀ ਹੈ ਅਤੇ ਸ਼ੁੱਕਰਵਾਰ ਨੂੰ ਮੀਡੀਅਮ ਲਾਰਜ ਪੀਜ਼ੇ 'ਤੇ ਬਾਏ 1 ਗੈਟ 1 ਫ੍ਰੀ ਹੁੰਦਾ ਹੈ।
ਮੀਡੀਅਮ ਲਾਰਜ ਪੀਜ਼ੇ ਤੇ ਬਾਏ 1 ਗੈਟ 1 ਫ੍ਰੀ ਹੈ ਪਰ ਮੀਡੀਅਮ ਤੇ ਲਾਰਜ ਤੇ, ਸਮਾਲ ਤੇ ਨਹੀਂ ਆ?
ਪੀਜ਼ੇ 'ਤੇ ਗੈਟ 1 ਫ੍ਰੀ ਹੁੰਦਾ ਹੈ। ਮੀਡੀਅਮ ਤੇ ਲਾਰਜ, ਨਹੀਂ ਨਹੀਂ, ਸਮਾਲ 'ਤੇ ਨਹੀਂ ਆ।
ਅੱਛਾ, ਜੇ ਕਿਸੇ ਨੇ ਡਿਲੀਵਰੀ ਮੰਗਵਾਉਣੀ ਹੋਵੇ ਭੇਜ ਦਿੰਦੇ ਆ?
ਹਾਂ, ਉੱਥੇ ਵੀ ਡਿਲੀਵਰ ਵੀ ਹੋ ਜਾਂਦਾ ਆ। ਅਰਾਊਂਡ 10 ਕਿਲੋਮੀਟਰ ਤੱਕ ਸਾਡੀ ਡਿਲੀਵਰੀ ਹੈਗੀ ਆ।
10 ਕਿਲੋਮੀਟਰ ਤੱਕ ਅਰਾਊਂਡ?
ਹਾਂ, ਅਰਾਊਂਡ, ਬਿਲਕੁਲ ਜੀ, ਪੱਕੀ ਗੱਲ ਆ।
ਪੱਕੀ ਗੱਲ ਹੈ? ਬਹੁਤ ਚੰਗੀ ਗੱਲ ਹੈ ਜੀ। 10 ਕਿਲੋਮੀਟਰ ਦੇ ਲਗਭਗ ਜਿਹੜੀ ਆ ਇਹ ਹੋਮ ਡਿਲੀਵਰੀ ਵੀ ਕਰ ਦਿੰਦੇ ਆ ਤੇ ਸ਼ੁੱਕਰਵਾਰ ਨੂੰ ਤੁਹਾਨੂੰ ਇੱਕ ਪੀਜ਼ੇ ਨਾਲ ਇੱਕ pizza ਫ੍ਰੀ ਮਿਲੇਗਾ ਤੇ ਵੀਰਵਾਰ ਨੂੰ ਕੀ ਮਿਲੇਗਾ?
ਫ੍ਰੀ। ਬਿਲਕੁਲ। ਦੋ ਪਲੇਟਾਂ ਚਾਂਪ ਦੇ ਨਾਲ ਇੱਕ ਪਲੇਟ ਚਾਂਪ ਬਿਲਕੁਲ ਫ੍ਰੀ ਹੋਏਗੀ।
ਦੋ ਪਲੇਟਾਂ ਚਾਪ ਦੇ ਨਾਲ ਇੱਕ ਪਲੇਟ ਫ੍ਰੀ। ਆਹ ਬਣ ਜਾਣਾ ਵੀਰਵਾਰ ਦੀ ਆਫਰ, ਆਹ ਬਣ ਜਾਣੀ ਹੈ ਸ਼ੁੱਕਰਵਾਰ ਦੀ, ਤੇ 32 ਹੋ ਗਿਆ।
ਬਿਲਕੁਲ ਜੀ, ਬਿਲਕੁਲ।
30 32। ਠੀਕ ਹੈ ਜੀ।
ਹਾਂਜੀ।
ਅੱਛਾ, ਮੈਨੂੰ ਇੱਕ ਚੀਜ਼ ਹੋਰ ਬੜੀ ਚੰਗੀ ਲੱਗੀ ਥੱਲੇ, ਕਿਉਂਕਿ ਜਿਹੜੇ ਕਈ ਮੁੰਡੇ ਆਉਂਦੇ ਆ, ਉਹ ਕਹਿੰਦੇ ਕਿ ਆਪਾਂ ਫਟਾਫਟ ਸਾਨੂੰ ਆਰਡਰ ਮਿਲ ਜਾਵੇ, ਬਹਿ ਕੇ ਜਾਣਾ। ਕਈ ਜਿੱਦਾਂ ਰਮਨ ਜੀ ਵਰਗੇ, ਮੇਰੇ ਵਰਗੇ ਸ਼ਾਮ ਨੂੰ ਕਹਿੰਦੇ ਕਿ ਸਟ੍ਰੈਸ ਬਹੁਤ ਹੈ ਯਾਰ, ਕਿਤੇ ਸ਼ਾਂਤੀ ਜਗ੍ਹਾ ਤੇ ਜਾ ਕੇ ਬੈਠੇ, ਤਾਂ ਉੱਤੇ ਆ ਕੇ ਬੈਠ ਸਕਦੇ ਆ।
ਬਿਲਕੁਲ ਬਿਲਕੁਲ। ਆਰਾਮ ਨਾਲ ਬੈਠ ਸਕਦੇ ਸਰ।
ਔਰ ਇੱਧਰ ਖਿੜਕੀ ਵੀ ਹੈ, ਮੁੱਖ ਮਾਰਗ ਹੈ, ਨਾਲੇ ਸ਼ਹਿਰ ਪੂਰਾ live ਨਜ਼ਰ ਆਉਂਦਾ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਨਹਿਰੂ ਗੇਟ ਬਿਲਕੁਲ ਨਜ਼ਦੀਕ ਹੈ।
ਬਿਲਕੁਲ ਬਿਲਕੁਲ।
ਆ ਖਿੜਕੀ ਖੋਲ੍ਹ ਕੇ ਸਾਰੀਆਂ ਤਸਵੀਰਾਂ ਸ਼ਹਿਰ ਦੀਆਂ ਨਜ਼ਰ ਆਉਂਦੀਆਂ।
ਹਾਂਜੀ ਹਾਂਜੀ।
ਸਪੇਸ ਵੀ ਮਿਲਦੀ ਹੈ, ਪ੍ਰਾਈਵੇਸੀ ਵੀ ਮਿਲਦੀ ਹੈ।
ਬਿਲਕੁਲ।
ਵਾਸ਼ਰੂਮ ਦੀ ਫੈਸਿਲਿਟੀ ਹੈ?
ਹਾਂ, ਸਾਹਮਣੇ ਵਾਸ਼ਰੂਮ ਵੀ ਇੱਧਰ ਅਵੇਲੇਬਲ ਹੈ।
ਠੀਕ ਹੈ ਜੀ, ਵਾਸ਼ਰੂਮ ਦੀ ਫੈਸਿਲਿਟੀ ਵੀ ਹੈ। ਤਾਂ ਇੱਕ ਵਾਰੀ ਫਿਰ ਤੁਸੀਂ ਅਪੀਲ ਕਰ ਦਿਓ, ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਆ ਉਹਨਾਂ ਨੂੰ ਇਨਵਾਈਟ ਕਰ ਦਿਓ। ਤੇ ਉਹਨਾਂ ਨੂੰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਯਾਰ ਸਾਡੇ ਸ਼ਹਿਰ ਦੇ ਨੌਜਵਾਨ ਹੈ, ਨਵਾਂ ਉੱਦਮ ਕੀਤਾ, ਅਸੀਂ ਲੁਤਫ ਲਿਆ, ਸਾਨੂੰ ਮਜ਼ਾ ਆਇਆ, ਤੁਸੀਂ ਇੱਕ ਵਾਰ ਜ਼ਰੂਰ ਇੱਥੇ ਆ ਕੇ ਵੀਰਾਂ ਨੂੰ ਮੌਕਾ ਦਿਓ। ਤੁਸੀਂ ਇੱਕ ਵਾਰ ਆਉਂਗੇ, ਫਿਰ ਵਾਰ-ਵਾਰ ਆਉਂਗੇ, ਚਾਰ ਜਾਣੇ ਨਾਲ ਲਿਆਉਂਗੇ। ਕੀ ਕਹੋਗੇ?
ਬਿਲਕੁਲ ਬਿਲਕੁਲ। ਮੈਂ ਤਾਂ ਇਹੀ ਕਹੂੰਗਾ ਕਿ ਸਰ, ਇੱਕ ਵਾਰੀ ਆ ਕੇ ਸਾਡਾ ਟੇਸਟ ਟਰਾਈ ਕਰੋ ਅਤੇ ਆਪਣੇ ਵੱਲੋਂ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਪੂਰੇ ਸ਼ਹਿਰ ਨਾਲੋਂ ਵਧੀਆ ਸਰਵਿਸ ਆਪਾਂ ਪ੍ਰੋਵਾਈਡ ਕੀਤੀ ਜਾਵੇ।
ਸ਼ਹਿਰ ਦੇ ਮੁੰਡੇ ਆ ਤੇ ਸ਼ਹਿਰ 'ਚ ਸਭ ਤੋਂ ਵਧੀਆ ਸਰਵਿਸ ਦੇਵਾਂਗੇ।
ਬਿਲਕੁਲ। ਹਾਂਜੀ।
ਇੱਕ ਗੱਲ ਮੈਂ ਹੋਰ ਕਹਿ ਦਵਾਂ, ਜ਼ਰੂਰੀ ਨਹੀਂ ਚਾਰ ਦੋਸਤਾਂ ਨੇ ਆਉਣਾ, ਮੰਮੀ ਪਾਪਾ ਭਈਆ ਦੀਦੀ ਚਾਰੇ ਜਾਣੇ ਆਓ, ਫੈਮਿਲੀ ਆ ਕੇ ਇੰਜੋਏ ਕਰੋ।
ਬਿਲਕੁਲ। ਹਾਂਜੀ ਹਾਂਜੀ।
ਔਰ 1600 1499 ਚ Pizza, chaap, chaap sizzler, momos, ਈਚ ਐਂਡ ਐਵਰੀਥਿੰਗ ਜੋ ਵੀ ਨਵੇਂ ਸ਼ਹਿਰ 'ਚ ਮਿਲਦਾ, ਜੋ ਚੰਡੀਗੜ੍ਹ 'ਚ ਮਿਲਦਾ, ਸਭ ਕੁਝ ਮਿਲੇਗਾ।
ਜੀ ਜੀ। ਆਲ ਜਿੰਨਾ ਵੀ। ਹਾਂਜੀ। ਬਿਲਕੁਲ ਬਿਲਕੁਲ।
ਤੇ ਚਾਹ ਦਾ ਕੱਪ, ਤੁਸੀਂ ਇਕੱਲਾ ਚਾਹ ਪੀਣੀ ਨਹੀਂ ਆ, ਖਾ ਵੀ ਸਕਦੇ ਆ, ਤੁਸੀਂ ਪਿੰਨੀ ਵੀ ਖਾ ਸਕਦੇ ਆ।
ਹਾਂ, ਕੱਪ ਵੀ ਖਾ ਸਕਦੇ ਹਾਂ, ਕੌਫੀ ਤੋਂ ਲੈ ਕੇ ਹਰ ਇੱਕ ਚੀਜ਼। ਜੀ ਜੀ।
1499 ਵਿੱਚ ਪਿੰਨੀ ਵੀ ਹੈਗੇ ਨਾ?
ਬਿਲਕੁਲ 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 ਸਰ, ਜਾਣ ਲੱਗੇ ਪਿੰਨੀ ਜ਼ਰੂਰ ਖਾ ਕੇ ਜਾਇਓ ਸਾਡੀ।
ਤੁਸੀਂ ਤਾਂ ਪਿੰਨੀ ਪਿੰਨੀ ਕੈਰੀ ਕਰ ਸਕਦੇ ਹੋ, ਖਾਣੀ ਇੱਥੇ ਹੀ ਆ, On table.
ਹਾਂਜੀ। ਹਾਂ, ਨਹੀਂ, ਕੈਰੀ ਨਹੀਂ, on table sir. ਹਾਂਜੀ।
ਤੇ ਵੇਸਟੇਜ ਨਹੀਂ ਕਰਨੀ ਆਪਾਂ, ਆਪਣੇ ਭਰਾਵਾਂ ਦਾ ਖਿਆਲ ਵੀ ਰੱਖਣਾ।
ਹਾਂ, ਵੇਸਟੇਜ ਨਹੀਂ ਆ। ਜੀ ਜੀ।
ਅਪੀਲ ਇੱਕ ਹੋ ਜਾਵੇ
ਮੈਂ ਕਿਹਾ ਜੀ, ਬਸ ਇਹੀ PB-32 ਵਾਲਿਆਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਬਈ ਆਪਾਂ ਸ਼ਹਿਰ ਦੇ ਵਿੱਚ ਸ਼ੁਰੂਆਤ ਕੀਤੀ ਹੈ ਅਤੇ ਤੁਹਾਡੀ ਸਪੋਰਟ ਦੀ ਲੋੜ ਆ, ਆਓ ਇੱਕ ਵਾਰੀ ਅਤੇ ਆਪਾਂ ਵਧੀਆ ਸਰਵਿਸ ਦੇਵਾਂਗੇ, ਤੁਹਾਨੂੰ ਨਿਰਾਸ਼ ਨਹੀਂ ਕਰਦੇ ਹਾਂ।
ਜੀ। ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ ਜੀ। ਸ਼ਹਿਰ ਦੇ ਹੀ ਬੱਚੇ ਨੇ ਇਹ, ਇਹਨਾਂ ਨੇ ਉੱਦਮ ਕੀਤਾ, ਦੋਸਤਾਂ ਨੇ, ਸਾਡੇ ਭਰਾਵਾਂ ਨੇ। ਇੱਕ ਮੌਕਾ ਤਾਂ ਬਣਦਾ।
ਬਿਲਕੁਲ ਬਿਲਕੁਲ।
ਆਪਾਂ ਕਦ ਤੱਕ ਕਹਿੰਦੇ ਰਵਾਂਗੇ ਕਿ ਨੌਜਵਾਨੀ ਪਰਦੇਸਾਂ ਨੂੰ ਜਾ ਰਹੀ ਹੈ, ਇੱਥੇ ਕਿਹਨੇ ਰਹਿਣਾ? ਜਿਹਨਾਂ ਛੋਟੇ ਵੀਰਾਂ ਨੇ ਉੱਦਮ ਕੀਤਾ, ਇੱਕ ਮੌਕਾ ਤਾਂ ਬਣਦਾ। ਔਰ ਉਹਨੇ ਕਿਹਾ ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ, ਤੁਸੀਂ ਆਉਂਗੇ ਤੇ ਉਹ ਰਿਸ਼ਤੇਦਾਰ ਜਿਹਨਾਂ ਨਾਲ ਬਣਦੀ ਹੈ ਉਹਨਾਂ ਨੂੰ ਕਹੋਗੇ ਜਾ ਕੇ ਆਓ ਇੱਕ ਵਾਰੀ।
ਬਿਲਕੁਲ ਬਿਲਕੁਲ।
ਕਿੱਥੇ?
ਚਾਏ ਟਵਿਸਟ ਜੀ।
ਚਾਏ ਟਵਿਸਟ ਦੇ। ਔਰ ਸੱਚੀਓ ਟਵਿਸਟਡ ਹੈ ਕੰਮ, ਬਾਕੀਆਂ ਨਾਲੋਂ ਵੱਖਰਾ ਹੈ, ਅਨਕਾਮਨ ਹੈ, ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ।
ਉੱਥੇ ਮਿਊਜ਼ਿਕ ਸਿਸਟਮ ਵੀ ਹੈ?
ਹਾਂ, ਬਿਲਕੁਲ।
ਉਹ ਵੀ ਪਲੇ ਕਰ ਦਿੰਦੇ ਆ?
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਬਰਥਡੇ ਪਾਰਟੀ ਆ, ਕਿੱਟੀ ਪਾਰਟੀ ਆ, ਤੁਸੀਂ ਆਰਾਮ ਨਾਲ ਆਪਣਾ ਇੰਜੋਏ ਕਰ ਸਕਦੇ ਹੋ।
ਤੁਸੀਂ ਆ ਕੇ ਆਪਣਾ ਫੁੱਲ ਇੰਜੋਏ ਕਰ ਸਕਦੇ ਹੋ, ਤੁਹਾਨੂੰ ਨਿਰਾਸ਼ ਨਹੀਂ ਕਰਨਗੇ। ਠੀਕ ਹੈ ਬ੍ਰਦਰ, ਮਿਲ ਕੇ ਬਹੁਤ ਚੰਗਾ ਲੱਗਿਆ। ਰਾਮ ਜੀ, ਤੁਹਾਨੂੰ ਅੱਛਾ ਲੱਗਾ?
ਬਹੁਤ ਵਧੀਆ ਜੀ।
ਬਹੁਤ ਅੱਛਾ।
ਵਧੀਆ ਜੀ। ਇੱਕ ਵਾਰ ਮੈਂ ਤਾਂ ਆਪ ਕਹਿੰਦਾ ਬੱਚਿਆਂ ਨੂੰ ਮੌਕਾ ਦੇਣਾ ਚਾਹੀਦਾ ਆ। ਦੇਖੋ, ਬਾਕੀ ਲੋਕ ਬਾਹਰ ਜਾ ਰਹੇ ਆ, ਵਧੀਆ ਵਧੀਆ ਕੰਮ ਕਰ ਰਿਹਾ ਮੁੰਡਾ ਹੈ ਨਾ। ਇੱਕ ਵਾਰ ਆਓ ਤੇ ਮੌਕਾ ਦਿਓ ਰਾਹੁਲ ਨੂੰ, ਹੈ ਨਾ।
ਤੁਸੀਂ ਰੋਜ਼ ਹੀ ਦਿੰਦੇ ਆ, ਰੋਜ਼ ਸ਼ਾਮ ਨੂੰ ਇੱਥੇ ਆਉਂਦੇ ਆ, ਇਹ ਰੋਜ਼ ਮੌਕਾ ਦਿੰਦੇ ਆ ਤੇ ਇਸੇ ਕਰਕੇ। ਠੀਕ ਹੈ ਜੀ, thank you. ਤਾਂ ਸਾਥੀਓ, ਅੱਜ ਦਾ ਅਨੁਭਵ ਰਿਹਾ ਬਹੁਤ ਖਾਸ। ਅੱਜ ਅਸੀਂ ਆਏ ਸੀ ਚਾਏ ਟਵਿਸਟ ਵਾਲਿਆਂ ਦੇ, ਖਾਣਾ ਬਹੁਤ ਲਜ਼ੀਜ਼ ਹੈ ਤੇ ਹੁਣ ਆਖਿਰ ਚ ਵੀਰ ਪਿਲਾ ਰਹੇ ਆ ਕੇਸਰ ਵਾਲਾ ਦੁੱਧ ਔਰ ਟੇਸਟ ਦੀ ਗੱਲ ਕਰੀਏ, ਬਹੁਤ ਸ਼ਾਨਦਾਰ ਹੈ। ਮੈਂ ਤੁਹਾਨੂੰ ਲੋਕੇਸ਼ਨ ਇੱਕ ਵਾਰ ਫਿਰ ਤੋਂ ਕਨਫਰਮ ਕਰ ਦਵਾਂ। ਨਾਲ ਦੀ ਨਾਲ ਵੱਡੀ ਗੱਲ ਇਹ ਹੈ ਕਿ ਸਾਰੇ ਹੀ ਨੌਜਵਾਨ ਜਿਹੜੇ ਰੈਸਟੋਰੈਂਟ ਦੇ ਬਾਹਰ ਖੜੇ ਤੁਹਾਨੂੰ ਨਜ਼ਰ ਆ ਰਹੇ ਨਵਾਂ ਸ਼ਹਿਰ ਦੇ ਆ। ਆਪਾਂ ਆਪਣੇ ਛੋਟੇ ਵੀਰਾਂ ਨੂੰ ਸਪੋਰਟ ਕਰਨੀ ਹੈ। ਬਿਲਕੁਲ ਮੇਰੇ ਖੱਬੇ ਹੱਥ ਸਾਈਡ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਨਹਿਰੂ ਗੇਟ ਹੈ ਔਰ ਨਹਿਰੂ ਗੇਟ ਤੋਂ ਜੇ ਤੁਸੀਂ ਰੇਲਵੇ ਰੋਡ ਨੂੰ ਆਉਂਦੇ ਆ, ਚਾਹੇ ਰਾਹੋਂ ਰੋਡ ਤੋਂ ਰੇਲਵੇ ਰੋਡ ਨੂੰ ਆਉਂਦੇ ਆ, ਬਿਲਕੁਲ ਕਾਰਨਰ ਵਿੱਚ ਹੈ ਜੀ ਚਾਏ ਟਵਿਸਟ। ਬੈਸਟ ਟੇਸਟ ਹੈ, ਬੈਸਟ ਸਰਵਿਸ ਹੈ ਤੇ ਆਪਣੇ ਸ਼ਹਿਰ ਦੇ ਬੈਸਟ ਬੱਚੇ ਆ। ਇਹਨਾਂ ਨੂੰ ਇੱਕ ਵਾਰ ਮੌਕਾ ਦੇਣਾ, ਤੁਹਾਡਾ ਅਨੁਭਵ ਵੀ ਇੱਥੇ ਆ ਕੇ ਹੋਵੇਗਾ ਬਹੁਤ ਖਾਸ। ਇੱਕ ਵਾਰ ਆਉਂਗੇ, ਬਾਰ-ਬਾਰ ਆਉਂਗੇ, ਆਪਣੇ ਨਾਲ ਆਪਣੀ ਫੈਮਿਲੀ ਨੂੰ ਵੀ ਲਿਆਉਂਗੇ, ਮੇਰਾ ਇਹ ਦਿਲ ਕਹਿੰਦਾ। ਠੀਕ ਹੈ ਜੀ, ਬਣੇ ਰਹਿਣਾ ਵੀ Nawanshahr ਨੰਬਰ ਛੋਟੀ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਸੁਣਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ। ਦੁੱਧ ਪੀ ਲਈਏ ਹੁਣ।